ਬਿਨਾਂ ਮਿਕਸੀ ਜਾਰ ਔਰ ਬਿਨਾਂ ਹੈਂਡ ਗ੍ਰਾਈਂਡਰ ਦੇ ਯੂਜ਼ ਤੋਂ ਅੱਜ ਸਾਡੇ ਨਾਨੀ ਜੀ ਬਣਾਉਣ ਜਾ ਰਹੇ ਨੇ ਪੰਜਾਬੀ ਔਰ ਦੇਸੀ ਸਟਾਈਲ ਵਿੱਚ ਰਾਜਮਾ ਚਾਵਲ, ਜੋ ਕਿ ਬਹੁਤ ਹੀ ਜ਼ਿਆਦਾ ਟੇਸਟੀ ਔਰ ਘੱਟ ਤੋਂ ਘੱਟ ਸਮੇਂ ਵਿੱਚ ਬਣ ਕੇ ਰੈਡੀ ਹੋਣਗੇ। ਚਲੋ ਫਿਰ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ। ਅਗਰ ਤੁਸੀਂ ਕਦੀ ਰਾਜਮਾ ਰਾਤ ਨੂੰ ਭਿਉਣਾ ਭੁੱਲ ਗਏ ਹੋ, ਲੇਕਿਨ ਅਗਲੇ ਦਿਨ ਤੁਸੀਂ ਰਾਜਮਾ ਬਣਾਉਣੇ ਆ, ਸੋ ਕਿਸ ਤਰੀਕੇ ਤੁਸੀਂ ਝਟਪਟ ਰਾਜਮਾ ਬਣਾ ਕੇ ਰੈਡੀ ਕਰ ਸਕਦੇ ਹੋ, ਸਾਡੇ ਨਾਨੀ ਜੀ ਅੱਜ ਤੁਹਾਨੂੰ ਇਸ ਰੈਸਿਪੀ ਵਿੱਚ ਦੱਸਣਗੇ। ਸਭ ਤੋਂ ਪਹਿਲਾਂ ਅਸੀਂ ਕੁੱਕਰ ਵਿੱਚ ਪਾਣੀ ਐਡ ਕੀਤਾ ਹੈ ਔਰ ਰਾਜਮਾ ਨੂੰ ਚੰਗੇ ਤਰੀਕੇ ਵਾਸ਼ ਕਰ ਲਿਆ ਹੈ। ਇੱਥੇ ਅਸੀਂ ਪੂਰੇ 2 ਕੌਲੀਆਂ ਰਾਜਮਾ ਯੂਜ਼ ਕਰਨ ਜਾ ਰਹੇ ਹਾਂ ਬਣਾਉਣ ਵਾਸਤੇ। ਅਗਰ ਤੁਸੀਂ ਘੱਟ ਵੱਧ ਕਰਨਾ ਚਾਹੁੰਦੇ ਹੋ ਤੇ ਕੁਆਂਟੀਟੀ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ। ਗਾਇਸ, ਅਸੀਂ 2 ਕਟੋਰੀ ਰਾਜਮਾ ਯੂਜ਼ ਕਰ ਰਹੇ ਹਾਂ ਤੇ ਉਹਦੇ ਲਈ ਅਸੀਂ ਉਹ 2 ਕਟੋਰੀ ਤੋਂ ਤਿਗਣਾ ਪਾਣੀ ਯੂਜ਼ ਕਰਾਂਗੇ। ਤੁਸੀਂ 1 ਕਟੋਰੀ ਅਗਰ ਰਾਜਮਾ ਬਣਾ ਰਹੇ ਹੋ, ਫਿਰ ਉਹਦੇ ਹਿਸਾਬ ਨਾਲ ਪਾਣੀ ਤਿਗਣਾ ਕਰਕੇ ਰੱਖ ਸਕਦੇ ਹੋ। ਸੋ ਇਹਦੇ ਵਿੱਚ ਅਸੀਂ ਪਾਣੀ ਐਡ ਕਰਤਾ ਹੈ ਔਰ ਹਾਫ ਟੇਬਲ ਸਪੂਨ ਨਮਕ ਐਡ ਕਰਤਾ ਹੈ। ਹੁਣ ਇਹਨੂੰ ਅਸੀਂ 15 ਤੋਂ 20 ਮਿੰਟ ਤੱਕ ਵਿਸਲਸ ਲਗਵਾ ਲਾਂਗੇ। ਜਿੰਨੀ ਦੇਰ ਤੱਕ ਰਾਜਮਾ ਬੋਇਲ ਹੋਣਗੇ, ਉਨੀ ਦੇਰ ਤੱਕ ਅਸੀਂ ਤੜਕੇ ਦੀ ਤਿਆਰੀ ਕਰ ਲੈਂਦੇ ਹਾਂ। ਇੱਥੇ ਅਸੀਂ 5 ਤੋਂ 6 ਪਿਆਜ਼ ਮੀਡੀਅਮ ਸਾਈਜ਼ ਦੇ, ਉਹਨਾਂ ਨੂੰ ਰਫਲੀ ਚੌਪ ਕਰਾਂਗੇ ਔਰ ਨਾਲ ਹੀ ਇਹਦੇ ਵਿੱਚ 2 ਟਮਾਟਰ ਔਰ 5-6 ਹਰੀਆਂ ਮਿਰਚਾਂ, ਉਹਨਾਂ ਦੋਨਾਂ ਨੂੰ ਵੀ ਅਸੀਂ ਰਫਲੀ ਚੌਪ ਕਰ ਲਾਂਗੇ। ਸਾਰਾ ਹੀ ਮਸਾਲਾ ਇਕੱਠਾ ਰਫਲੀ ਚੌਪ ਕਰਕੇ ਕੁੰਡੀ ਸੋਟੇ ਵਿੱਚ ਕੁੱਟ ਕੇ ਦਰਦਰਾ ਮਸਾਲਾ ਤਿਆਰ ਕਰਾਂਗੇ। ਸੋ ਸਾਡੇ ਨਾਨੀ ਜੀ ਅੱਜ ਦੇਸੀ ਸਟਾਈਲ ਨਾਲ ਰਾਜਮਾ ਬਣਾ ਰਹੇ ਨੇ, ਇਸ ਕਰਕੇ ਅਸੀਂ ਸਾਰਾ ਤੜਕਾ ਔਰ ਮਸਾਲਾ ਸਭ ਕੁਝ ਦੇਸੀ ਸਟਾਈਲ ਨਾਲ ਬਣਾ ਕੇ ਰੈਡੀ ਕਰਾਂਗੇ। ਕੋਈ ਵੀ ਮਿਕਸੀ ਜਾਰ ਨਹੀਂ ਯੂਜ਼ ਕਰ ਰਹੇ, ਨਾ ਹੀ ਅਸੀਂ ਹੈਂਡ ਗ੍ਰਾਈਂਡਰ ਯੂਜ਼ ਕਰ ਰਹੇ ਹਾਂ। ਕੁੰਡੀ ਸੋਟੇ ਵਿੱਚ ਹੀ ਦਰਦਰਾ ਮਸਾਲਾ ਕੁੱਟ ਕੇ ਰੈਡੀ ਕਰਾਂਗੇ। ਸੋ ਇੱਥੇ ਪਿਆਜ਼, ਟਮਾਟਰ ਔਰ ਹਰੀਆਂ ਮਿਰਚਾਂ ਅਸੀਂ ਕੁੱਟ ਕੇ ਰੈਡੀ ਕਰ ਲਈਆਂ ਨੇ। ਦੇਖ ਸਕਦੇ ਹੋ ਕਿੰਨੇ ਵਧੀਆ ਤਰੀਕੇ ਦਰਦਰਾ ਮਸਾਲਾ ਬਣਿਆ ਹੈ। ਜਿਹੜਾ ਅਸੀਂ ਅਦਰਕ ਲਸਣ ਇਹਦੇ ਵਿੱਚ ਐਡ ਕਰਨਾ, ਉਹਦੀ ਅਸੀਂ ਪੇਸਟ ਐਡ ਕਰਾਂਗੇ। ਤੁਸੀਂ ਚਾਹੋ ਤੇ ਅਦਰਕ ਲਸਣ ਨੂੰ ਵੀ ਦਰਦਰਾ ਇਹਦੇ ਵਿੱਚ ਹੀ ਐਡ ਕਰਕੇ ਕੁੱਟ ਸਕਦੇ ਹੋ। ਸੋ ਇੱਥੇ ਸਾਡੇ ਰਾਜਮਾ 15 ਤੋਂ 20 ਮਿੰਟ ਹੋ ਗਏ ਨੇ ਬੋਇਲ ਹੋ ਚੁੱਕੇ। ਪੂਰੀਆਂ 6 ਤੋਂ 7 ਵਿਸਲਸ ਲਗਵਾਈਆਂ ਅਸੀਂ ਰਾਜਮਾ ਨੂੰ ਔਰ ਸਾਡੇ ਰਾਜਮਾ ਵਧੀਆ ਤਰੀਕੇ ਬੋਇਲ ਹੋ ਗਏ ਨੇ। ਅਸੀਂ ਤੜਕੇ ਤਿਆਰੀ ਕਰਦੇ ਹਾਂ। ਇੱਥੇ ਅਸੀਂ ਕੜਾਈ ਵਿੱਚ 3 ਕੜਛੀ ਆਇਲ ਐਡ ਕੀਤਾ ਹੈ। ਆਇਲ ਜਦੋਂ ਚੰਗੇ ਤਰੀਕੇ ਗਰਮ ਹੋ ਗਿਆ, 1 ਟੇਬਲ ਸਪੂਨ ਜੀਰਾ ਐਡ ਕਰਕੇ ਤੇ ਉਸ ਤੋਂ ਬਾਅਦ ਜਿਹੜਾ ਅਸੀਂ ਦਰਦਰਾ ਮਸਾਲਾ ਪਿਆਜ਼, ਟਮਾਟਰ ਔਰ ਮਿਰਚਾਂ ਦਾ ਕੁੱਟ ਕੇ ਰੈਡੀ ਕੀਤਾ ਹੈ, ਉਹਨੂੰ ਐਡ ਕਰਾਂਗੇ ਤੇ ਉਹਨੂੰ ਚੰਗੇ ਤਰੀਕੇ ਗੋਲਡਨ ਬਰਾਊਨ ਹੋਣ ਤੱਕ ਭੁੰਨਾਂਗੇ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਸਪਾਈਸਿਸ ਐਡ ਕਰਾਂਗੇ। ਇੱਥੇ ਨਾਲ ਹੀ ਅਸੀਂ 1 ਟੇਬਲ ਸਪੂਨ ਅਦਰਕ ਲਸਣ ਦੀ ਪੇਸਟ ਵੀ ਐਡ ਕਰਤੀ ਹੈ। ਤੁਸੀਂ ਚਾਹੋ ਤੇ ਦਰਦਰਾ ਕੁੱਟ ਕੇ ਵੀ ਅਦਰਕ ਲਸਣ ਐਡ ਕਰ ਸਕਦੇ ਹੋ। ਸੋ ਮਸਾਲੇ ਨੂੰ ਪਹਿਲਾਂ ਅਸੀਂ ਚੰਗੇ ਤਰੀਕੇ ਭੁੰਨ ਲਾਂਗੇ। 3 ਤੋਂ 4 ਮਿੰਟ ਦੇ ਅੰਦਰ ਅੰਦਰ ਸਾਡਾ ਮਸਾਲਾ ਵਧੀਆ ਤਰੀਕੇ ਭੁੰਨਿਆ ਜਾਂਦਾ ਹੈ। ਸੋ ਇੱਥੇ ਗੋਲਡਨ ਬਰਾਊਨ ਹੋ ਚੁੱਕਿਆ ਹੈ। ਹੁਣ ਇਹਦੇ ਵਿੱਚ ਅਸੀਂ ਸਪਾਈਸਿਸ ਐਡ ਕਰਦੇ ਹਾਂ। ਹਾਫ ਟੇਬਲ ਸਪੂਨ ਨਮਕ ਐਡ ਕੀਤਾ ਹੈ, ਹਾਫ ਟੇਬਲ ਸਪੂਨ ਹਲਦੀ, ਹਾਫ ਟੇਬਲ ਸਪੂਨ ਲਾਲ ਮਿਰਚ ਔਰ ਹਾਫ ਟੇਬਲ ਸਪੂਨ ਡੇਗੀ ਮਿਰਚ ਐਡ ਕੀਤੀ ਹੈ ਔਰ ਹਾਫ ਟੇਬਲ ਸਪੂਨ ਗਰਮ ਮਸਾਲਾ ਐਡ ਕੀਤਾ ਹੈ। ਗਾਇਜ਼, ਨਮਕ ਔਰ ਮਿਰਚਾਂ ਤੁਸੀਂ ਆਪਣੇ ਸਵਾਦ ਅਨੁਸਾਰ ਐਡਜਸਟ ਕਰ ਸਕਦੇ ਹੋ ਔਰ ਜਦੋਂ ਤੜਕੇ ਵਿੱਚ ਨਮਕ ਐਡ ਕਰਨਾ ਹੈ ਤੇ ਘੱਟ ਹੀ ਕਰਨਾ, ਕਿਉਂਕਿ ਜਦੋਂ ਅਸੀਂ ਰਾਜਮਾ ਬੋਇਲ ਕਰ ਰਹੇ ਸੀ ਉਦੋਂ ਵੀ ਨਮਕ ਐਡ ਕੀਤਾ ਸੀ, ਸੋ ਬਹੁਤ ਜ਼ਿਆਦਾ ਨਮਕ ਨਹੀਂ ਐਡ ਕਰਨਾ। ਇੱਥੇ ਅਸੀਂ ਹਲਕਾ ਜਿਹਾ ਪਾਣੀ ਐਡ ਕੀਤਾ ਹੈ ਤਾਂ ਕਿ ਮਸਾਲੇ ਥੱਲੇ ਨਾ ਲੱਗਣ। ਸੋ ਇੱਥੇ ਸਾਡਾ ਤੜਕਾ ਵੀ ਪ੍ਰੋਪਰ ਤਰੀਕੇ ਨਾਲ ਬਣ ਕੇ ਰੈਡੀ ਹੋ ਚੁੱਕਿਆ ਹੈ। ਹੁਣ ਜਿਹੜੇ ਅਸੀਂ ਕੁੱਕਰ ਵਿੱਚ ਰਾਜਮਾ ਬੋਇਲ ਕੀਤੇ ਨੇ, ਸਾਰਾ ਤੜਕਾ ਉਹਦੇ ਵਿੱਚ ਐਡ ਕਰਾਂਗੇ ਔਰ ਚੰਗੇ ਤਰੀਕੇ ਮਿਕਸ ਕਰਾਂਗੇ। ਜਦੋਂ ਅਸੀਂ ਕੁੱਕਰ ਵਿੱਚ ਤੜਕਾ ਸਾਰਾ ਐਡ ਕਰ ਦਾਂਗੇ, ਉਸ ਤੋਂ ਬਾਅਦ ਫਿਰ ਅਸੀਂ ਇਹਨੂੰ 2 ਵਿਸਲਸ ਲਗਵਾਉਣੀਆਂ ਨੇ ਤਾਂ ਕਿ ਤੜਕਾ ਵੀ ਚੰਗੇ ਤਰੀਕੇ ਮਿਕਸ ਹੋ ਜੇ ਸਾਰਾ ਰਾਜਮਾ ਵਿੱਚ। ਸੋ ਇੱਥੇ ਅਸੀਂ ਪ੍ਰੋਪਰ ਤਰੀਕੇ ਨਾਲ ਤੜਕਾ ਇਹਦੇ ਵਿੱਚ ਐਡ ਕਰਤਾ ਹੈ। ਹੁਣ ਇਹਨੂੰ ਅਸੀਂ ਦੁਬਾਰਾ ਚੁੱਲ੍ਹੇ ਤੇ ਰੱਖਾਂਗੇ ਔਰ 2 ਵਿਸਲਸ ਲਗਵਾਵਾਂਗੇ।
ਦੇਖ ਸਕਦੇ ਹੋ ਗਾਇਜ਼, ਰਾਜਮਾ ਵਿੱਚ ਕਲਰ ਕਿੰਨਾ ਜ਼ਿਆਦਾ ਅੱਛਾ ਆਇਆ ਹੈ ਔਰ ਬਿਨਾਂ ਅਸੀਂ ਰਾਤ ਨੂੰ ਭਿਓਏ ਰਾਜਮਾ ਕਿੰਨੇ ਜਲਦੀ ਬਣਾ ਕੇ ਰੈਡੀ ਕਰ ਲਏ ਨੇ। ਮੈਕਸਿਮਮ 20 ਟੂ 25 ਮਿੰਟਸ ਲੱਗੇ ਨੇ ਸਾਡੇ ਰਾਜਮਾ ਰੈਡੀ ਹੋਣ ਲਈ। ਸੋ ਇੱਥੇ ਅਸੀਂ ਕੁੱਕਰ ਨੂੰ ਦੁਬਾਰਾ ਚੁੱਲ੍ਹੇ ਤੇ ਰੱਖ ਕੇ ਦੋ ਵਿਸਲਸ ਲਗਵਾ ਲਈਆਂ ਨੇ ਔਰ ਸਾਡੇ ਰਾਜਮਾ ਬਿਲਕੁਲ ਪ੍ਰੋਪਰ ਤਰੀਕੇ ਨਾਲ ਬਣ ਕੇ ਰੈਡੀ ਹੋ ਗਏ ਨੇ। ਦੇਖੋ, ਤੜਕਾ ਵੀ ਬਿਲਕੁਲ ਵਧੀਆ ਤਰੀਕੇ ਰਾਜਮਾ ਦੇ ਅੰਦਰ ਮਿਕਸ ਹੋ ਚੁੱਕਿਆ ਹੈ। ਸਟੀਮ ਨਿਕਲਣ ਤੋਂ ਬਾਅਦ ਅਸੀਂ ਕੁੱਕਰ ਨੂੰ ਖੋਲ੍ਹਿਆ ਹੈ, ਨਾਲ ਉੱਤੋਂ ਅਸੀਂ ਧਨੀਆ ਐਡ ਕਰਤਾ। ਹੁਣ ਅਸੀਂ ਧਨੀਏ ਨੂੰ ਚੰਗੇ ਤਰੀਕੇ ਦੇ ਵਿੱਚ ਮਿਕਸ ਕਰ ਦਾਂਗੇ। ਸੋ ਇੱਥੇ ਰਾਜਮਾ ਤੇ ਸਾਡੇ ਬਣ ਕੇ ਰੈਡੀ ਹੋ ਗਏ ਨੇ। ਹੁਣ ਅਸੀਂ ਬਣਾਵਾਂਗੇ ਰਾਈਸ, ਕਿਉਂਕਿ ਰਾਜਮਾ ਦੇ ਨਾਲ ਰਾਈਸ ਨਾ ਹੋਣ ਤੇ ਰਾਜਮਾ ਖਾਣ ਦਾ ਮਜ਼ਾ ਹੀ ਨਹੀਂ ਆਉਂਦਾ। ਸੋ ਗਾਇਜ਼, ਰਾਈਸ ਵੀ ਸਾਡੇ 10 ਟੂ 15 ਮਿੰਟਸ ਦੇ ਅੰਦਰ ਬਣ ਕੇ ਰੈਡੀ ਹੋ ਜਾਂਦੇ ਨੇ, ਕਿਉਂਕਿ ਅਸੀਂ ਆਲਰੇਡੀ ਉਹਨਾਂ ਨੂੰ 10-15 ਮਿੰਟ ਪਹਿਲਾਂ ਭਿਓ ਕੇ ਰੱਖਤਾ ਹੈ। ਹੁਣ ਅਸੀਂ ਕੜਾਈ ਵਿੱਚ 2 ਟੇਬਲਸਪੂਨ ਆਇਲ ਐਡ ਕੀਤਾ ਹੈ। ਆਇਲ ਜਦੋਂ ਬਿਲਕੁਲ ਵਧੀਆ ਤਰੀਕੇ ਗਰਮ ਹੋ ਜਾਏ, ਫਿਰ ਉਹਦੇ ਵਿੱਚ ਹਾਫ ਟੇਬਲਸਪੂਨ ਜੀਰਾ ਐਡ ਕਰਤਾ ਹੈ। ਆਪਸ਼ਨਲ ਹੈ, ਤੁਸੀਂ ਚਾਹੋ ਤੇ ਸਕਿਪ ਕਰਕੇ ਸਿੰਪਲ ਰਾਈਸ ਵੀ ਬਣਾ ਸਕਦੇ ਹੋ। ਇੱਥੇ ਅਸੀਂ ਜੀਰਾ ਰਾਈਸ ਬਣਾ ਰਹੇ ਹਾਂ। ਹੁਣ ਅਸੀਂ ਇੱਥੇ ਇੱਕ ਗਲਾਸ ਚਾਵਲ ਔਰ 2 ਗਲਾਸ ਪਾਣੀ ਐਡ ਕਰਕੇ ਤੇ ਇਹਨੂੰ ਚੰਗੇ ਤਰੀਕੇ ਗੜਕਾ ਆਉਣ ਦੇਵਾਂਗੇ। ਉਸ ਤੋਂ ਬਾਅਦ ਅਸੀਂ ਇਹਨੂੰ ਢੱਕ ਕੇ ਪੂਰੇ 15 ਮਿੰਟ ਲਈ ਪਕਾ ਲਾਂਗੇ। ਸੋ ਗਾਇਸ, ਤੁਸੀਂ ਦੇਖ ਸਕਦੇ ਹੋ ਰਾਜਮਾ ਵੀ ਬਣ ਕੇ ਰੈਡੀ ਹੋ ਗਏ ਨੇ ਔਰ ਇੱਥੇ ਪ੍ਰੋਪਰ ਤਰੀਕੇ ਨਾਲ ਸਾਡੇ ਰਾਈਸ ਵੀ ਬਣ ਕੇ ਰੈਡੀ ਹੋ ਚੁੱਕੇ ਨੇ। ਹੁਣ ਅਸੀਂ ਤੁਹਾਨੂੰ ਪ੍ਰੋਪਰ ਪਲੇਟ ਸਰਵ ਕਰਕੇ ਵਿਖਾਉਂਦੇ ਹਾਂ। ਸੋ ਤੁਸੀਂ ਦੇਖ ਸਕਦੇ ਹੋ, 20 ਤੋਂ 25 ਮਿੰਟ ਦੇ ਅੰਦਰ ਅੰਦਰ ਅਸੀਂ ਰਾਜਮਾ ਵੀ ਬਣਾ ਕੇ ਰੈਡੀ ਕਰ ਲਏ ਨੇ ਔਰ 10-15 ਮਿੰਟ ਲੱਗੇ ਰਾਈਸ ਬਣਾਉਣ 'ਚ। ਮੈਕਸਿਮਮ ਪੌਣੇ 1 ਘੰਟੇ ਵਿੱਚ ਦੋਨੋਂ ਚੀਜ਼ਾਂ ਬਣ ਕੇ ਰੈਡੀ ਹੋ ਚੁੱਕੀਆਂ ਨੇ ਔਰ ਦੇਖਣ 'ਚ ਵੀ ਕਿੰਨੀ ਜ਼ਿਆਦਾ ਅੱਛੀ ਲੱਗ ਰਹੀ ਹੈ ਥਾਲੀ ਔਰ ਬਹੁਤ ਜ਼ਿਆਦਾ ਟੇਸਟੀ ਰਾਜਮਾ ਬਣ ਕੇ ਰੈਡੀ ਹੋਏ ਸੀ। ਸੋ ਗਾਇਜ਼, ਇੱਕ ਵਾਰੀ ਤੁਸੀਂ ਵੀ ਸਾਡੇ ਇਸ ਦੇਸੀ ਤਰੀਕੇ ਦੇ ਨਾਲ ਰਾਜਮਾ ਚਾਵਲ ਬਣਾ ਕੇ ਰੈਡੀ ਕਰਿਓ, ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਣਗੇ। ਜੇ ਤੁਹਾਨੂੰ ਸਾਡਾ ਅੱਜ ਦਾ ਵਲੌਗ ਅੱਛਾ ਲੱਗਿਆ ਹੋਵੇ ਗਾਇਜ਼, ਪਲੀਜ਼ ਵੀਡੀਓ ਨੂੰ ਲਾਈਕ ਕਰਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੱਧ ਤੋਂ ਵੱਧ ਸ਼ੇਅਰ ਕਰਿਓ ਔਰ ਇੱਕ ਵਾਰੀ ਸਾਡੇ ਨਾਨੀ ਜੀ ਦੇ ਇਸ ਤਰੀਕੇ ਦੇਸੀ ਤਰੀਕੇ ਦੇ ਨਾਲ ਰਾਜਮਾ ਚਾਵਲ ਬਣਾ ਕੇ ਜ਼ਰੂਰ ਟਰਾਈ ਕਰਿਓ। ਹੁਣ ਅਸੀਂ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਬਾਏ।